ਅਕਾਲੀ ਦਲ ਕਹਿੰਦਾ ਕਿ ਤੀਹ ਸਾਲਾਂ ਤੋਂ ਅ, ਅਸੀਂ ਇਸ ਸੀਟ ਦੇ ਉੱਪਰ ਕਾਬਜ਼ ਆ, ਕਿਉਂਕਿ ਤੁਹਾਡੇ ਵੀ ਜਿਹੜੇ ਦੋ ਸਾਲ ਹੈ ਉਹ ਅਕਾਲੀ ਦਲ ਦੇ ਵਿੱਚ ਤੁਸੀਂ ਟਨਿਓਰ ਜਿਹੜੀ ਆਪਦੀ ਪੂਰੀ ਕੀਤੀ ਹੈ, ਤਾਂ ਹੁਣ ਲੱਗਦਾ ਕਿ ਤੁਸੀਂ ਅਕਾਲੀਆਂ ਦਾ ਜਿਹੜਾ ਉਹ ਕਿਲ੍ਹਾ ਢਹਿ ਢੇਰੀ ਕਰ ਪਾਓਗੇ?
ਅਕਾਲੀਆਂ ਦਾ ਕਿਹੜਾ ਕਿਲ੍ਹਾ ਸੀ ਇੱਥੇ? ਅਕਾਲੀ ਦਾ ਅਕਾਲੀ ਦਲ ਦਾ ਨਾਮ ਨਿਸ਼ਾਨ ਨਹੀਂ ਸੀ। ਉੱਨੀ ਸੌ ਸਤਾਨਵੇਂ ਵਿੱਚ ਮੈਨੂੰ ਅਸੈਂਬਲੀ ਦੀ ਟਿਕਟ ਮਿਲੀ, ਜਿਹੜੀ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਅਕਾਲੀ ਦਲ ਨੂੰ ਜਿੱਤੀ ਗਈ ਸੀਟ। ਹੁਣ ਅਕਾਲੀ ਦਲ ਦਾ ਕੋਈ ਕਿਲ੍ਹਾ ਨਹੀਂ। ਕਿਲ੍ਹਾ ਸੁਖਬੀਰ ਸਿੰਘ ਬਾਦਲ ਤੋਂ ਪੁੱਛੋ, ਜਿਹੜਾ ਉਹ ਕਹਿੰਦਾ ਸੀ ਕਿ ਮੈਂ ਜਲਾਲਾਬਾਦ ਦੀ ਰਜਿਸਟਰੀ ਕਰਵਾ ਲਈ ਹੈ, ਮੈਂ ਇਹਦੀ ਇੰਤਕਾਲ ਕਰਵਾ ਲਿਆ, ਗਰਦੌਰੀ ਮੇਰੇ ਨਾਂ ਹੈ, ਮੈਨੂੰ ਇੱਥੋਂ ਕੋਈ ਕੱਢ ਨਹੀਂ ਸਕਦਾ।
ਬੀਜੇਪੀ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਆ, ਤੁਸੀਂ ਉਹਨਾਂ ਨੂੰ ਕਿੱਦਾਂ ਦੇਖਦੇ ਹੋ ਕਿ ਤੁਹਾਡਾ ਉਹਨਾਂ ਨਾਲ ਕਿਸ ਤਰੀਕੇ ਦਾ ਮੁਕਾਬਲਾ ਜਿਹੜਾ ਉਹ ਹੈਗਾ?
ਨਹੀਂ ਜੀ, ਮੈਨੂੰ ਤਾਂ ਪਤਾ ਨਹੀਂ ਜੀ ਰਾਣਾ ਸੋਢੀ ਕੌਣ ਹੈ।
ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਗਰਮੀ ਵੱਧਦੀ ਜਾ ਰਹੀ ਹੈ, ਉਸੇ ਦੇ ਤਰੀਕੇ ਦੇ ਨਾਲ ਹੀ ਰਾਜਨੀਤਿਕ ਪਾਰਾ ਜਿਹੜਾ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ, ਕਿਉਂਕਿ ਜਿਉਂ-ਜਿਉਂ ਇੱਕ ਤਰੀਕ ਆ ਰਹੀ ਹੈ ਉਸ ਦੇ ਨਾਲ ਹੀ ਜਿਹੜੇ ਸਿਆਸਤਦਾਨ ਹੈਗੇ ਨੇ ਉਹ ਸਰਗਰਮੀਆਂ ਵਧਾਈ ਜਾ ਰਹੇ ਹੈਗੇ ਆ। ਤਾਂ ਅੱਜ ਸਾਡੇ ਨਾਲ ਫਿਰੋਜ਼ਪੁਰ ਤੋਂ ਕਾਂਗਰਸ ਦੇ ਉਮੀਦਵਾਰ Sher Singh Ghubaya ਸਾਡੇ ਨਾਲ ਨੇ ਗੱਲਬਾਤ ਕਰਨ ਦੇ ਲਈ। ਘੁਬਾਇਆ ਸਾਹਿਬ, ਸਵਾਗਤ ਹੈ ਜੀ Punjab Tak ਦੇ ਉੱਪਰ ਤੁਹਾਡਾ।
ਮਿਹਰਬਾਨੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ, ਕਿਉਂਕਿ ਤੁਸੀਂ ਪਹਿਲਾਂ ਵੀ ਦਸ ਸਾਲ ਫਿਰੋਜ਼ਪੁਰ ਦੀ ਨੁਮਾਇੰਦਗੀ ਜਿਹੜੀ ਦਿੱਲੀ ਦੇ ਵਿੱਚ ਕੀਤੀ ਹੈ, ਤਾਂ ਹੁਣ ਇੱਕ ਵਾਰ ਦੁਬਾਰਾ ਫਿਰ ਤੁਹਾਨੂੰ ਕਾਂਗਰਸ ਪਾਰਟੀ ਨੇ ਜਿਹੜਾ ਮੌਕਾ ਦਿੱਤਾ, ਤਾਂ ਕਿਹੜੀਆਂ ਗੱਲਾਂ ਲੈ ਕੇ ਜਾਂ ਕਿਹੜੇ ਮੁੱਦੇ ਲੈ ਕੇ ਤੁਸੀਂ ਲੋਕਾਂ 'ਚ ਵਿਚਰ ਰਹੇ ਹੋ?
ਨਹੀਂ, ਦੇਖੋ, ਸਾਡੀ ਇੰਡੀਆ ਅਲਾਇੰਸ ਨੇ, ਜੋ ਇੰਡੀਆ ਗੱਠਜੋੜ ਨੇ ਦੇਸ਼ ਦੇ ਲੋਕਾਂ ਵਾਸਤੇ ਚੋਣ ਮੈਨੀਫੈਸਟੋ ਦਿੱਤਾ, ਜਿਹਦੇ ਪੰਜ ਗਰੰਟੀਆਂ, ਉਹ ਅਸੀਂ ਉਸ ਮੁੱਦੇ ਉਹਨਾਂ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ ਅਤੇ ਲੋਕ ਉਹਨੂੰ ਬਹੁਤ ਚੰਗਾ ਸਮਝ ਰਹੇ। ਜੇ ਉਸ ਦੇ ਨਾਲ ਸਾਡੀ ਜਿਹੜੀ ਕਾਂਗਰਸ ਹੈ ਉਹ ਬਹੁਤ ਵੱਡੀ ਲੀਡ ਨਾਲ ਇੱਥੋਂ ਇਲੈਕਸ਼ਨ ਜਿੱਤੇਗੀ। ਉਹਨਾਂ ਪੰਜ ਗਰੰਟੀਆਂ 'ਚ ਇੱਕ ਤਾਂ ਇਹ ਹੈ ਕਿ ਇੱਕ ਅਨਅਪਲਾਈ ਪਰਸਨ ਨੂੰ ਜਿਹੜਾ ਇੱਕ ਲੱਖ ਰੁਪਈਆ ਨੌਕਰੀ ਦਾ ਜਿਹੜਾ ਗਰੰਟੀ ਹੈ। ਦੂਸਰਾ ਜਿਹੜਾ ਸਾਡੀ ਹਰ ਗਰੀਬ ਪਰਿਵਾਰ ਨੂੰ ਉਹਨਾਂ ਦੀ ਇੱਕ ਲੇਡੀਜ਼ ਨੂੰ ਜਿਹੜਾ ਉਹ ਲੱਖ ਰੁਪਈਆ ਹਰ ਸਾਲ ਦਾ ਉਹ ਘਰ ਚਲਾਉਣ ਨੂੰ ਦਿੱਤਾ ਜਾਊਗਾ। ਅਤੇ ਦੂਸਰਾ ਜਿਹੜਾ ਕਿਸਾਨਾਂ ਦਾ ਵੱਡਾ ਮੁੱਦਾ ਹੈ, ਕਿਸਾਨ ਹਮੇਸ਼ਾ ਹੀ ਐਮ ਐਸ ਪੀ ਸਵਾਮੀਨਾਥਨ ਰਿਪੋਰਟ ਦੇ ਮੁਤਾਬਕ ਚਾਹੁੰਦੇ ਹੈ, ਉਹ ਵੀ ਸਾਡੀ ਪਾਰਟੀ ਦੀ ਸਰਕਾਰ ਜਦੋਂ ਬਣ ਜਾਏਗੀ ਅਤੇ ਉਹ ਸਰਕਾਰ ਉਹਨਾਂ ਨੇ ਮੁੱਦਾ ਮੰਨ ਲਿਆ ਕਿ ਅਸੀਂ ਇਹਨੂੰ ਲਾਗੂ ਕਰਾਂਗੇ। ਫਿਰ ਇੱਕ ਨਰੇਗਾ ਦਾ ਜਿਹੜਾ ਦੋ ਸੌ ਰੁਪਇਆ ਮਿਲਦਾ, ਉਹਦੇ ਬਜਾਏ ਹੁਣ ਚਾਰ ਸੌ ਰੁਪਇਆ ਪਰ ਡੇ ਮਿਲੇਗਾ ਅਤੇ ਉਹਨਾਂ ਦਾ ਸੌ ਦਿਨ ਦੇ ਦੇ ਰਹੇ ਸੀ, ਅਸੀਂ ਸਾਡੀ ਪਾਰਟੀ ਸਰਕਾਰ ਆਏਗੀ ਤਾਂ ਦੋ ਸੌ ਦਿਨ ਦਾ ਉਹ ਦਿਆਂਗੇ। ਇਹਦੇ ਨਾਲ ਹੀ ਨਾਲ ਸਮਾਜਿਕ ਅਤੇ ਆਰਥਿਕ ਜਿਹੜੀਆਂ ਲੋਕਾਂ ਦੀ ਗਿਣਤੀ ਕਰਕੇ ਉਹਨਾਂ ਦਾ ਉਹਨਾਂ ਨੂੰ ਨਿਆਂ ਜਿਹੜਾ ਉਹ ਦਿੱਤਾ ਜਾਊਗਾ। ਇਹ ਸਾਡੇ ਪੰਜ ਜਿਹੜੇ ਮੁੱਦੇ ਹੈ, ਇਹਨਾਂ ਨੂੰ ਲੈ ਕੇ ਅਸੀਂ ਲੋਕਾਂ 'ਚ ਵੋਟ ਲੈਣ ਲਈ ਜਾ ਰਹੇ ਅਤੇ ਲੋਕ ਇਸ ਨੂੰ ਬਹੁਤ ਸਰਾਹ ਰਹੇ ਕਿ ਅਸੀਂ ਵੋਟ ਜਿਹੜੀ ਕਾਂਗਰਸ ਪਾਰਟੀ ਨੂੰ ਪਾਉਣੀ।
ਬਿਲਕੁਲ ਘੁਬਾਇਆ ਸਾਹਿਬ, ਇਹ ਮੁੱਦੇ ਤਾਂ ਤੁਹਾਡੇ ਜਿਹੜੇ ਆ ਨੈਸ਼ਨਲ ਦੇ ਵੱਲੋਂ ਜਿਹੜੇ ਆ ਉਹ ਐਲਾਨ ਦਿੱਤੇ ਗਏ। ਇਸ ਦੇ ਨਾਲ ਫਿਰੋਜ਼ਪੁਰ ਇੱਕ ਸਰਹੱਦੀ ਜਿਹੜਾ ਇਲਾਕਾ ਮੰਨਿਆ ਜਾਂਦਾ ਹੈ, ਇੱਥੋਂ ਦੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਆਮ ਲੋਕਾਂ ਤੋਂ ਲਹਿਦਾ ਨੇ, ਅਲੱਗ ਨੇ, ਕਿਉਂਕਿ ਬਾਰਡਰ ਏਰੀਆ, ਪਾਣੀ ਦੀ ਗੱਲ ਕੀਤੀ ਜਾਵੇ, ਪਾਣੀ ਲੋਕਾਂ ਨੂੰ ਸਾਫ਼ ਨਹੀਂ ਮਿਲ ਪਾ ਰਿਹਾ, ਬਾਰਡਰ ਦੇ ਉੱਪਰ ਲੋਕ ਬੈਠੇ ਨੇ, ਤਾਂ ਉਹ ਮਸਲੇ ਜਿਹੜੇ ਨੇ ਉਹ ਅਲੱਗ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ ਤੁਸੀਂ ਜਿਹੜਾ ਸਵਾਲ ਹੱਲ ਕਰਵਾਓਗੇ?
ਦੇਖੋ, ਜਿਹੜੇ ਬਾਰਡਰ ਦੇ ਆ ਮੁਸ਼ਕਿਲ ਹੈ, ਉਹਨਾਂ ਨੂੰ ਜਿੰਨਾ ਮੈਂ ਜਾਣਦਾ ਸ਼ਾਇਦ ਕੋਈ ਹੋਰ ਲੀਡਰ ਨਹੀਂ ਜਾਣਦਾ, ਕਿਉਂਕਿ ਮੈਂ ਵੀ ਬਾਰਡਰ 'ਤੇ, ਮੇਰਾ ਘਰ ਵੀ ਬਾਰਡਰ ਤੋਂ ਤਿੰਨ ਕਿਲੋਮੀਟਰ ਸ ਸ ਜ਼ੀਰੋ ਲਾਈਨ ਤੋਂ ਪਿੱਛੇ ਹੈ। ਤਾਂ ਉਹਨਾਂ ਇਹਨਾਂ ਮਸਲਿਆਂ ਨੂੰ ਮੈਂ ਪਹਿਲਾਂ ਵੀ ਪਾਰਲੀਮੈਂਟ 'ਚ ਉਠਾਉਂਦਾ ਰਿਹਾ ਅਤੇ ਉਹਨਾਂ ਵਿੱਚੋਂ ਕੁਛ ਮਸਲੇ ਹੱਲ ਵੀ ਹੋਏ ਹੈ। ਬਾਕੀ ਇੱਕ ਸਭ ਤੋਂ ਵੱਡਾ ਜਿਹੜਾ ਜ਼ਮੀਨ ਦੀ ਅਲਾਟਮੈਂਟ ਦਾ, ਉਹ ਇੱਕ ਦੋ ਹਜ਼ਾਰ ਸੱਤ ਦੀ ਪੋਲਿਸੀ ਸੀ ਜਿਹੜੀ ਅਲਾਟ ਕਰ ਦਿੱਤੀ ਗਈ ਸੀ, ਬਾਅਦ 'ਚ ਉਹਨਾਂ ਨੇ ਉਹਨੂੰ ਸੈੱਟ ਸਾਈਡ ਕਰਤਾ ਹਾਈ ਕੋਰਟ ਨੇ। ਉਹ ਸਰਕਾਰ ਨੇ ਹੀ ਪਾਰਲੀ ਜਿਹੜਾ ਸੁਪਰੀਮ ਕੋਰਟ ਜਾਣਾ ਸੀਗਾ, ਉਸ ਵੇਲੇ ਸਰਕਾਰ ਗਈ ਨਹੀਂ। ਉਸ ਤੋਂ ਬਾਅਦ ਹੁਣ ਆਪ ਦੀ ਸਰਕਾਰ ਆ ਗਈ ਹੈ, ਇਹਨੇ ਵੀ ਕੋਈ ਇਹਦੇ 'ਚ ਕਹਿ ਕੇ ਵੀ ਅਜੇ ਤੱਕ ਇਹਨਾਂ ਨੇ ਕੋਈ ਉੱਥੇ ਕੇਸ ਨਹੀਂ ਪਾਇਆ। ਸਾਡੀ ਸਰਕਾਰ ਜਦੋਂ ਆਏਗੀ ਕੇਂਦਰ ਦੇ ਵਿੱਚ, ਅਸੀਂ ਸ ਸਟੇਟ ਸਰਕਾਰ ਤੋਂ ਇਹਦੇ ਵਾਸਤੇ ਸਟੇ ਜਾਂ ਉਹਨੂੰ ਫੈਸਲਾ ਕਰਨ ਵਾਸਤੇ ਉੱਥੇ ਸੁਪਰੀਮ ਕੋਰਟ ਜਾਵਾਂਗੇ, ਜਿਹਦਾ ਫੈਸਲਾ ਕਿ ਹੋ ਜਾਣਾ, ਕੋਈ ਔਖੀ ਗੱਲ ਨਹੀਂ। ਅਤੇ ਸਾ ਆਪਣੀ ਸਰਕਾਰ ਆਉਣ ਨਾਲ ਇਹਨਾਂ ਜ਼ਮੀਨਾਂ ਦੀ ਅਲਾਟਮੈਂਟ ਦਾ ਮਾਮਲਾ ਜਿਹੜਾ ਸਾਰਾ ਅਸੀਂ ਸਹੀ ਕਰ ਦਿਆਂਗੇ। ਬਾਕੀ ਦੀਆਂ ਜਿਹੜੀਆਂ ਮੁਸ਼ਕਿਲ ਹੈ, ਉਹਨਾਂ ਦੇ ਬਾਰੇ ਵੀ ਜਿੰਨੀ ਕੁ ਹੋਰ ਕਮੀਆਂ ਹੈਗੀਆਂ, ਤਾਰਾਂ ਤੋਂ ਪਾਰ ਲੋਕਾਂ ਦੀ ਜ਼ਮੀਨ ਹੈ, ਸਮਾਂ ਨਹੀਂ ਮਿਲਦਾ, ਬਿਜਲੀ ਦਾ ਦਿਨ ਵੇਲੇ ਦੇਣਾ, ਇਹ ਚੀਜ਼ਾਂ ਯਕੀਨੀ ਬਣਾਉਣੀਆਂ ਬੜੀਆਂ ਜ਼ਰੂਰੀ ਹੈ। ਹੁਣ ਤਾਂ ਇਹ ਆਪੋ ਆਪ ਹੀ ਤੁਰੇ ਫਿਰਦੇ, ਕੋਈ ਪਤਾ ਨਹੀਂ ਕੁਛ ਵੀ। ਉੱਥੇ ਕਿਸਾਨਾਂ ਦੇ ਨਾਲ ਜਾਂ ਉੱਥੋਂ ਦੇ ਲੋਕਾਂ ਦੇ ਰਹਿਣ ਵਾਲੇ ਲੋਕਾਂ ਦੇ ਨਾਲ ਬਹੁਤ ਬੇਇਨਸਾਫੀ ਹੋ ਰਹੀ ਹੈ, ਉਹ ਅਸੀਂ ਉਸ ਨੂੰ ਸਹੀ ਕਰਾਵਾਂਗੇ।
ਘੁਬਾਇਆ ਸਾਹਿਬ, ਅਕਾਲੀ ਦਲ ਕਹਿੰਦਾ ਕਿ ਤੀਹ ਸਾਲਾਂ ਤੋਂ ਅਸੀਂ ਇਸ ਸੀਟ ਦੇ ਉੱਪਰ ਕਾਬਜ਼ ਆ, ਕਿਉਂਕਿ ਤੁਹਾਡੇ ਵੀ ਜਿਹੜੇ ਦੋ ਸਾਲ ਹੈ ਉਹ ਅਕਾਲੀ ਦਲ ਦੇ ਵਿੱਚ ਤੁਸੀਂ ਟਨਿਓਰ ਜਿਹੜੀ ਆਪਦੀ ਪੂਰੀ ਕੀਤੀ ਹੈ, ਤਾਂ ਹੁਣ ਲੱਗਦਾ ਕਿ ਤੁਸੀਂ ਅਕਾਲੀਆਂ ਦਾ ਜਿਹੜਾ ਉਹ ਕਿਲ੍ਹਾ ਢਹਿ ਢੇਰੀ ਕਰ ਪਾਓਗੇ?
ਨਹੀਂ, ਦੇਖੋ, ਅਕਾਲੀਆਂ ਦਾ ਕਿਹੜਾ ਕਿਲ੍ਹਾ ਸੀ ਇੱਥੇ? ਅਕਾਲੀ ਦਾ ਅਕਾਲੀ ਦਲ ਦਾ ਨਾਮ ਨਿਸ਼ਾਨ ਨਹੀਂ ਸੀ। ਉੱਨੀ ਸੌ ਸਤਾਨਵੇਂ ਵਿੱਚ ਮੈਨੂੰ ਅਸੈਂਬਲੀ ਦੀ ਟਿਕਟ ਮਿਲੀ, ਜਿਹੜੀ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਅਕਾਲੀ ਦਲ ਨੂੰ ਉਹ ਜਿੱਤੀ ਗਈ ਸੀਟ। ਉਸ ਤੋਂ ਬਾਅਦ ਚਲੋ ਸਿਸਟਮ ਵਰਕ ਕੀਤਾ, ਲੋਕਾਂ ਦੇ ਵਿੱਚ ਵਿਚਰੇ ਅਤੇ ਇੱਥੇ ਅਕਾਲੀ ਦਲ ਦਾ ਗੜ੍ਹ ਬਣਾ ਤਾ। ਫਿਰ ਜਦੋਂ ਅਕਾਲੀ ਦਲ ਨੇ ਉਸ ਤਰ੍ਹਾਂ ਦਾ ਰਵੱਈਆ ਪੈਦਾ ਕਰਤਾ, ਮਾਰਨਾ ਸ਼ੁਰੂ ਕਰਤਾ, ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ 'ਚ ਆ ਗਏ। ਹੁਣ ਅਕਾਲੀ ਦਲ ਦਾ ਕੋਈ ਕਿਲ੍ਹਾ ਨਹੀਂ। ਕਿਲ੍ਹਾ ਸੁਖਬੀਰ ਸਿੰਘ ਬਾਦਲ ਤੋਂ ਪੁੱਛੋ, ਜਿਹੜਾ ਉਹ ਕਹਿੰਦਾ ਸੀ ਕਿ ਮੈਂ ਜਲਾਲਾਬਾਦ ਦੀ ਰਜਿਸਟਰੀ ਕਰਵਾ ਲਈ ਹੈ, ਮੈਂ ਇਹਦੀ ਇੰਤਕਾਲ ਕਰਵਾ ਲਿਆ, ਗਰਦੌਰੀ ਮੇਰੇ ਨਾਂ ਹੈ, ਮੈਨੂੰ ਇੱਥੋਂ ਕੋਈ ਕੱਢ ਨਹੀਂ ਸਕਦਾ। ਉਹ ਇੱਕ ਕ੍ਰਿਮੀਨਲ ਬੰਦਾ, ਉਹਨੂੰ ਤੀਹ ਹਜ਼ਾਰ ਵੋਟ 'ਤੇ ਚੱਕ ਕੇ ਉਹ ਮਾਰਿਆ, ਅਤੇ ਉਹਦਾ ਕੋਈ ਕਿਲ੍ਹਾ ਕਿੱਥੋਂ ਹੈ? ਸੁਖਬੀਰ ਨੂੰ ਪੁੱਛੋ ਕਿ ਕਿੱਥੇ ਕਿਲ੍ਹਾ ਗਿਆ। ਸੋ ਇਸ ਕਰਕੇ ਗੱਲਾਂ ਝੂਠੀਆਂ, ਜਦੋਂ ਲੋਕਾਂ ਦੇ ਕੰਮ ਹੀ ਨਹੀਂ ਆਉਣਾ, ਲੋਕਾਂ ਦੀ ਗੱਲ ਹੀ ਨਹੀਂ ਸੁਣਨੀ, ਅਤੇ ਕਿਲ੍ਹੇ ਕਿੱਥੋਂ ਬਣ ਜਾਣਗੇ? ਸੋ ਇਸ ਕਰਕੇ ਲੋਕਾਂ ਨਾਲ ਅਸੀਂ ਜ਼ਮੀਨੀ ਲੈਵਲ ਤੋਂ ਜੁੜੇ ਹੋਏ। ਸਤਾਈ ਅਠਾਈ ਸਾਲ ਬਾਅਦ ਅਕਾਲੀ ਦਲ ਨੇ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ, ਕੈਪਟਨ ਨੇ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ। ਜਿਵੇਂ ਇਸ ਵਾਰੀ ਮਾਹੌਲ ਜਿਸ ਤਰ੍ਹਾਂ ਦਾ ਬਣਿਆ ਹੋਇਆ, ਇਸ ਤਰ੍ਹਾਂ ਮੈਂ ਆਪਦੀ ਜ਼ਿੰਦਗੀ ਵਿੱਚ ਜਿੰਨੇ ਇਲੈਕਸ਼ਨ ਲੜੇ ਕਿਤੇ ਵੀ ਨਹੀਂ ਵੇਖਿਆ। ਇਸ ਕਰਕੇ ਬਹੁਤ ਵਧੀਆ ਰਿਸਪੋਂਸ ਲੋਕਾਂ ਦਾ, ਕਿ ਲੋਕਾਂ ਦੇ ਅਸੀਂ ਕੰਮ ਕਰਦੇ ਰਹੇ, ਇਸ ਕਰਕੇ ਲੋਕ ਸਾਡੇ ਨਾਲ ਹੈ।
ਬੀਜੇਪੀ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਆ, ਤੁਸੀਂ ਉਹਨਾਂ ਨੂੰ ਕਿੱਦਾਂ ਦੇਖਦੇ ਹੋ ਕਿ ਤੁਹਾਡਾ ਉਹਨਾਂ ਨਾਲ ਕਿਸ ਤਰੀਕੇ ਦਾ ਮੁਕਾਬਲਾ ਜਿਹੜਾ ਉਹ ਹੈਗਾ?
ਨਹੀਂ ਜੀ, ਮੈਨੂੰ ਤਾਂ ਪਤਾ ਨਹੀਂ ਜੀ ਰਾਣਾ ਸੋਢੀ ਕੌਣ ਹੈ। ਮੇਰੇ ਨਾਲ ਤਾਂ ਮੈਨੂੰ ਤਾਂ ਇਹ ਪਤਾ ਲੱਗਦਾ ਜਦੋਂ ਅਸੀਂ ਤਾਂ ਉਹਦੇ ਵਰਕ 'ਚ ਹੈਗੇ, ਲੋ ਲੋਕਾਂ 'ਚ ਵਿਚਰ ਹੈ। ਜੋ ਲੋਕ ਦੱਸਦੇ ਉਹ ਇੱਕ ਦੱਸਦੇ ਵੀ ਸਾਰੀਆਂ ਪਾਰਟੀਆਂ ਜਿਹੜੀਆਂ, ਬੀਜੇਪੀ ਵੀ ਕਹਿੰਦੀ ਵੀ ਸਾਡੇ ਘੁਬਾਇਆ ਦੇ ਨਾਲ ਮੁਕਾਬਲਾ ਹੈ, ਆਪ ਵਾਲੇ ਕਹਿੰਦੇ ਸਾਡੇ ਘੁਬਾਇਆ ਨਾਲ ਮੁਕਾਬਲਾ ਹੈ, ਤੀਜਾ ਜਿਹੜਾ ਉਹ ਹੈਗਾ ਅਕਾਲੀ ਦਲ, ਉਹ ਵੀ ਕਹਿੰਦਾ ਸਾਡੇ ਘੁਬਾਇਆ ਨਾਲ ਮੁਕਾਬਲਾ। ਹੁਣ ਇਹਨਾਂ ਤਿੰਨਾਂ ਦੀ ਰੇਸ ਵਿੱਚ ਹੈਗੇ ਵੀ ਕਿਹੜਾ ਮੇਰੇ ਮੁਕਾਬਲੇ 'ਚ ਆਉਂਦਾ।
ਅਕਾਲੀ ਦਲ ਦੇ ਜਿਹੜੇ ਹੁਣ ਕੈਂਡੀਡੇਟ ਹੈਗੇ ਆ, ਉਹਨਾਂ ਨੂੰ ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ? ਕਿਉਂਕਿ ਉਹ ਵੀ ਲਗਾਤਾਰ ਜਿਹੜਾ ਦਾਅਵਾ ਕਰ ਰਹੇ ਆ ਕਿ ਉਹਨਾਂ ਦੇ ਪਿਤਾ ਜਿਹੜੇ ਆ ਉਹ ਇੱਥੋਂ ਤਿੰਨ ਵਾਰ ਐਮਪੀ ਰਹੇ ਹੈਗੇ ਆ, ਤਾਂ ਉਹ ਲੋਕ ਬਹੁਤ ਪਿਆਰ ਦੇ ਰਹੇ ਉਹਨਾਂ ਨੂੰ। ਤੁਸੀਂ ਕਿੱਦਾਂ ਦੇ?
ਨਹੀਂ ਚਲੋ, ਮੈਂ ਉਹਨਾਂ ਨੂੰ ਇਸ ਗੱਲ ਤੋਂ ਮੈਂ ਕਹਿੰਦਾ ਰਹੇ ਵਧੀਆ, ਸਰਦਾਰ ਜੋਰਾ ਸਿੰਘ ਦੋ ਵਾਰ ਤਿੰਨ ਵਾਰ ਰਹੇ, ਪਰ ਉਹ ਵੀ ਉਹਨਾਂ ਨੂੰ ਜਿਤਾਉਣ ਵਾਲਾ ਜਿਹੜਾ ਸੀ ਉਹਦੇ ਵਿੱਚ ਕਿਸੇ ਦਾ ਹੱਥ ਸੀ ਤਾਂ ਜਿੱਤਦੇ ਰਹੇ। ਅਤੇ ਹੁਣ ਉਹਨਾਂ ਦਾ ਤਾਂ ਸਿਆਸੀ ਕੈਰੀਅਰ ਤਾਂ ਮੇਰਾ ਖਿਆਲ ਮੈਨੂੰ ਲੱਗਦਾ ਨਹੀਂ, ਕਿਉਂਕਿ ਤਿੰਨ ਚਾਰ ਵਾਰ ਤਾਂ ਗੁਰੂ ਸਾਹਿਬ ਤੋਂ ਉਹ ਇਲੈਕਸ਼ਨ ਅਸੈਂਬਲੀ ਦਾ ਹਾਰ ਗਏ ਅਤੇ ਪਾਰਲੀਮੈਂਟ ਜਿੱਤਣੀ ਉਹਨਾਂ ਵਾਸਤੇ ਬਹੁਤ ਔਖੀ ਗੱਲ ਹੈ।
ਆਮ ਆਦਮੀ ਪਾਰਟੀ ਇਸ ਵੇਲੇ ਪੰਜਾਬ ਦੀ ਸੱਤਾ ਦੇ ਵਿੱਚ ਵੀ ਹੈ ਤੇ ਔਰ ਜੇ ਫਿਰੋਜ਼ਪੁਰ ਲੋਕ ਸਭਾ ਦੀ ਗੱਲ ਕੀਤੀ ਜਾਵੇ, ਨੌ ਹਲਕਿਆਂ ਦੇ ਵਿੱਚੋਂ ਅੱਠ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਹੈ, ਤਾਂ ਉਹਨਾਂ ਦਾ ਜਿਹੜਾ ਮੁਕਾਬਲਾ ਕਿਸ ਤਰੀਕੇ ਨਾਲ ਤੁਸੀਂ ਵੇਖਦੇ ਹੋ?
ਵੀ ਉਹ ਤਾਂ ਵੋਟਾਂ ਦੀ ਗਿਣਤੀ ਹੋਏਗੀ ਤਾਂ ਪਤਾ ਲੱਗ ਜਾਏਗਾ ਜੀ। ਹੁਣ ਆਪਾਂ ਕਿਸੇ ਬਾਰੇ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ। ਜੋ ਲੋਕਾਂ ਨੇ ਜਿਸ ਤਰ੍ਹਾਂ ਲੋਕਾਂ ਨਾਲ ਉਹਨਾਂ ਦਾ ਪਿਆਰ ਹੈ, ਕੰਮ ਕੀਤਾ, ਉਹਦੇ ਮੁਤਾਬਕ ਲੋਕ ਵੋਟਾਂ ਪਾ ਦੇਣਗੇ।
ਤੇ ਮੇਰਾ ਅਖੀਰਲਾ ਸਵਾਲ ਹੈ ਕਿ ਤੁਹਾਡੀ ਹੀ ਜਿਹੜਾ ਬਰਾਦਰੀ ਦੀ ਗੱਲ ਕੀਤੀ ਜਾਵੇ ਤਾਂ ਕਿਹਾ ਜਾਂਦਾ ਹੈ ਕਿ ਸੱਤਾ ਦੇ ਵਿੱਚ ਇੱਕ ਵੱਡਾ ਰੋਲ ਪਲੇ ਕਰਦਾ ਹੈ ਕੰਬੋਜ ਬਰਾਦਰੀ ਤੇ ਤੁਹਾਡੀ ਜਿਹੜੀ ਰਾਏ ਸਿੱਖ ਬਰਾਦਰੀ ਜਿਹੜੀ ਇਹਦੇ 'ਚ ਵੱਡਾ ਰੋਲ ਅਦਾ ਕਰਦੀ ਹੈ, ਔਰ ਤੁਹਾਡੀ ਬਰਾਦਰੀ ਦੇ ਵਿੱਚੋਂ ਹੀ ਹੁਣ ਜਿਹੜੇ ਆ ਉਹ ਆਜ਼ਾਦ ਉਮੀਦਵਾਰ ਖੜੇ ਹੋ ਗਏ ਔਰ ਉਹ ਵੱਡੀ ਤੁਹਾਨੂੰ ਜਿਹੜੀ ਆ ਸੇਧ ਲਾਉਣ ਦੀ ਗੱਲ ਹੈ ਉਹ ਆਖ ਰਹੇ ਹੈਗੇ ਆ।
ਨਹੀਂ ਦੇਖੋ, ਸਾਡੀ ਕਮਿਊਨਿਟੀ ਨੇ ਸੰਤਾਪ ਹੋ ਗਿਆ, ਉਹਨਾਂ ਨੂੰ ਪਤਾ ਸਾਰੀ ਗੱਲ ਦਾ। ਉਹ ਵੋਟ ਸੋਚ ਸਮਝ ਕੇ ਪਾਉਂਦੇ, ਸੋਚ ਸਮਝ ਕੇ ਹੀ ਪਾਉਣਗੇ। ਇੱਕ ਆਦਮੀ ਜੇ ਇੱਕ ਹਲਕੇ 'ਚ ਉਹ ਖੜ੍ਹਾ ਹੋ ਕੇ ਕਹੇ ਕਿ ਮੈਂ ਇਲੈਕਸ਼ਨ ਪਾਰਲੀਮੈਂਟ ਦਾ ਲੜ ਲਾਂਗਾ, ਦੂਜੇ ਅਸੈਂਬਲੀ ਹਲਕੇ 'ਚ ਲੋਕ ਉਹਨੂੰ ਜਾਣਦੇ ਹੀ ਨਹੀਂ, ਅਤੇ ਫਿਰ ਇਹ ਲੋਕ ਐਡੇ ਨਹੀਂ ਹੈਗੇ, ਸਮਝਦਾਰ ਹੈ ਕਿ ਅਸੀਂ ਵੋਟ ਕਿਹਨੂੰ ਪਾਉਣੀ ਹੈ। ਵੋਟ ਸੋਚ ਸਮਝ ਕੇ ਪਾਉਣਗੇ ਅਤੇ ਕਾਂਗਰਸ ਪਾਰਟੀ ਨੂੰ ਹੀ ਵੋਟ ਪਾਉਣਗੇ ਅਤੇ ਇੱਥੋਂ ਦੀ ਜਿੱਤ ਹੈ ਬਹੁਤ ਵੱਡੀ ਜਿਹੜੀ ਹੋਊਗੀ।
ਕੀ ਲੱਗਦਾ ਕਿ ਹੁਣ ਬੀਜੇਪੀ ਚਾਰ ਸੌ ਪਾਰ ਜਾਏਗੀ, ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਆਏਗੀ ਜਾਂ ਅਕਾਲੀ ਦਲ ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੇਗਾ?
ਦੇਖੋ, ਗਲਤ ਝੂਠੀ ਗੱਲ ਕਰਨੀ ਵੈਸੇ ਹੀ ਲੋਕਾਂ ਦੇ ਵਿੱਚ ਮਖੌਲ ਦਾ ਬਣ ਗਿਆ। ਜਿਵੇਂ ਇਹਨਾਂ ਨੇ ਕਿਹਾ ਕਿ ਤੇਰਾਂ ਤੇਰਾਂ ਜੀਰੋ ਦੀ ਗੱਲ, ਐਵੇਂ ਕਦੇ ਕਿਸੇ ਪਾਰਟੀ 'ਚ ਹੋਇਆ? ਕਦੇ ਨਹੀਂ ਹੋ ਸਕਦਾ। ਚਾਰ ਸੌ ਤੋਂ ਪਾਰ ਮੋਦੀ ਨੇ ਨਾਅਰਾ ਦਿੱਤਾ ਸੀਗਾ, ਪਰ ਉਹਦਾ ਚਾਰ ਸੌ ਤੋਂ ਪਾਰ ਵਾਲੀ ਕੋਈ ਗੱਲ ਹੀ ਨਹੀਂ ਹੈ। ਹੁਣ ਤਾਂ ਦੋ ਸੌ ਦੇ ਅੰਦਰ ਬਾਹਰ ਹੈ ਜਿਹੜੇ ਬੀਜੇਪੀ ਅਕਾਲੀ ਦਲ, ਅਤੇ ਇੰਡੀਆ ਗੱਠਜੋੜ ਹੀ ਜਿਹੜਾ ਦੇਸ਼ ਦੀ ਸਰਕਾਰ ਬਣਾਏਗਾ ਔਰ ਚਾਰ ਤਰੀਕ ਨੂੰ ਤੁਸੀਂ ਦੋ ਵਜੇ ਤੋਂ ਬਾਅਦ ਦੇਖ ਲਿਓ ਕਿ ਸਰਕਾਰ ਜਿਹੜੀ ਹੈ ਇੰਡੀਆ ਗੱਠਜੋੜ ਦੀ ਬਣੀ ਹੋਏਗੀ।
ਅ, ਬਿਲਕੁਲ ਸਰ, ਇਹਨੇ ਸਾਡੇ ਨਾਲ Sher Singh Ghubaya, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਚਾਰ ਤਰੀਕ ਨੂੰ ਦੋ ਵਜੇ ਤੋਂ ਬਾਅਦ ਤੁਸੀਂ ਆਪ ਹੀ ਵੇਖ ਲਓਗੇ ਕਿ ਕਿਸ ਦੀ ਸਰਕਾਰ ਜਿਹੜੀ ਹੈ ਉਹ ਬਣ ਕੇ ਸਾਹਮਣੇ ਆਉਂਦੀ ਹੈ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੀ ਅ, ਵੇਖਣਾ ਹੋਵੇਗਾ ਕਿ ਕਿਸ ਪਾਰਟੀ ਦੀ ਜਿਹੜੀ ਹੈ ਸਰਕਾਰ ਹੈ ਉਹ ਸੱਤਾ ਦੇ ਵਿੱਚ ਆਉਂਦੀ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲੋਤਰਾ, Punjab Tak.